ਹਾਂਜੀ, ਕਿੱਦਾਂ ਸਾਰੇ? ਨਾਲ ਚਾਰ ਸੌ ਚੈਨਲ ਤੇ ਫਿਰ ਤੋਂ ਦਿਲ ਤੋਂ ਸਵਾਗਤ ਕੀਤਾ ਜਾਂਦਾ ਤੁਹਾਡਾ ਸਾਰਿਆਂ ਦਾ। ਇਦਾਂ ਹੀ ਜੁੜਦੇ ਰਹੋ ਆਪਣੇ ਚੈਨਲ ਦੇ ਨਾਲ। ਤੇ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਆਪਾਂ ਬਣਾ ਰਹੇ ਸੀਗੇ ਪਿੱਚ, ਆਪਣੇ ਪਿੰਡ ਲੀਗ ਕਰਵਾਉਣ ਦੀ ਯੋਜਨਾ ਸੀਗੀ ਮੁੰਡਿਆਂ ਦੀ, ਤੇ ਕਹਿੰਦੇ ਨੰਨੇ ਆਪਾਂ ਪਿੱਚ ਬਣਾ ਕੇ ਤੇ ਲੀਗ ਕਰਵਾ ਦਈਏ ਪਿੰਡ ਗਿੱਲਪੱਤੀ ਦੇ ਵਿੱਚ, ਤੇ ਆਪਾਂ ਲੀਗ ਕਰਵਾਉਣ ਜਾ ਰਹੇ ਹਾਂ। ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਗਰਾਊਂਡ ਤਿਆਰ ਹੋ ਰਿਹਾ ਆਪਣਾ। ਤੇ ਅੱਜ ਜਿਵੇਂ ਕਿ ਦੇਖ ਸਕਦੇ ਆ, ਪਹਿਲਾਂ ਵਧੀਆ ਇੱਥੇ ਪੂਰਾ ਘਾਹ ਹੁੰਦਾ ਸੀਗਾ, ਅੱਕ ਹੁੰਦਾ ਸੀਗਾ ਹਨਾ, ਤੇ ਇਹਨੂੰ ਬਹਾ ਕੇ ਸੁਹਾਗਾ ਸੁਹਾਗਾ ਮਰਾ ਕੇ ਵਧੀਆ ਹਲ ਹੁਲ ਤਵੀਆਂ ਸਾਰਾ ਕੁਝ ਕਰਕੇ ਵਧੀਆ ਕਰਕੇ ਪੱਕਾ ਵਧੀਆ ਬਣਾਤਾ, ਓਕੇ ਰਿਪੋਰਟ। ਤੇ ਆਹ ਟੈਂਕੀ ਖੜੀ ਆ ਆਪਣੀ, ਆਹ ਮੁੰਡੇ ਲੱਗੇ ਪਏ ਆ, ਇਹਨਾਂ ਦਾ ਪੂਰਾ ਯੋਗਦਾਨ ਆ ਹਨਾ। ਤੇ ਉਹ ਅੰਸ਼ ਲੱਗਿਆ ਪਿਆ ਪਾਣੀ ਛਿੜਕਣ, ਆਜ਼ਾਦੀ ਕਲਿਆਣ ਜਿੰਮਰ ਤੇ ਕਾਚੀ ਸਾਡਾ ਯਾਰ ਪਿਛਲੇ ਦਿਨ ਰੁੜਕੀ ਗਿਆ ਸੀਗਾ, ਤਿੰਨ ਮੈਚ ਜਿੱਤ ਕੇ ਆਇਆ ਕ੍ਰਿਕਟ ਦੇ, ਸਿਲੈਕਸ਼ਨ ਹੋ ਗਈ, ਫੇਰ ਜਾਣਾ। ਉਹ ਆਪਣਾ ਭਰਾ ਬਿੱਟੂ ਫਿਰਦਾ ਇੱਧਰ, ਚਾਚਾ ਜੀ ਆ ਉਹ ਬੁੱਧੂ ਕਬੱਡੀ ਖਿਡਾਰੀ, ਤੇ ਇੱਧਰ ਚਾਚਾ ਜੀ ਆ ਰਹੇ, ਇਹ ਵੀ ਕ੍ਰਿਕਟ ਦੇ ਬਹੁਤ ਵੱਡੇ ਪਲੇਅਰ ਪਲੇਅਰ ਰਹੇ ਆ। ਚਾ ਮੁੰਡੇ ਸਾਰੇ ਲੱਗੇ ਪਿਆ, ਗਗਨੇ ਵਰਗੇ, ਜਸ਼ਨਾ ਕਬੱਡੀ, ਬੰਟੂ, ਆਹ ਮੁੰਡੇ ਵਧੀਆ ਖੜੇ ਆ ਇੱਧਰ। ਪਰੇ ਹੋ ਜੋ ਮੜਾ ਆ, ਸੱਬਲ ਗੈਂਗ ਦੇ ਪ੍ਰਧਾਨ ਖੜੇ ਆ ਦੋ ਇੱਧਰ। ਤੇ ਵਧੀਆ ਕੰਮ ਚੱਲ ਰਿਹਾ ਆਪਣਾ ਹਨਾ। ਪੱਕੀ ਪਿੱਚ ਬਸ ਪੰਜ ਛੇ ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜਾਣੀ ਹੈ ਪਿੱਚ ਆਪਣੀ, ਤੇ ਉਸ ਤੋਂ ਬਾਅਦ ਲੀਗ ਕਰਵਾਉਣੀ ਆ ਪਿੰਡ ਗਿੱਲ ਪੱਤੀ ਵਿੱਚ। ਤੇ ਆਹ ਗਰਾਊਂਡ ਫਿਰ ਤੋਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨਾ ਆਪਾਂ, ਜਿਵੇਂ ਕਿ ਦਿਖਾ ਅੱਗੇ ਤੁਹਾਨੂੰ। ਕਾਛੀ ਭਰਾ ਆਪਣਾ ਵਧੀਆ ਆ ਖੜੇ ਪਲੇਅਰ ਬੁੱਧੂ, ਤੇ ਇਹ ਪਿਛਲੇ ਦਿਨੀ ਉੱਤਰਾਖੰਡ ਰੁੜਕੀ ਦੇ ਵਿੱਚ ਖੇਡ ਕੇ ਆਏ ਆ, ਬਹੁਤ ਹੀ ਵਧੀਆ ਰਿਹਾ ਇਹਨਾਂ ਦਾ ਹਨਾ। ਮੈਚ ਮੂਚ ਜਿੱਤ ਗਏ ਸੀਗੇ ਤਿੰਨ, ਤੇ ਸਿਲੈਕਸ਼ਨ ਹੋ ਗਈ ਗਾਂਹ ਦੀ। ਹੁਣ ਆਪਾਂ ਕਾਛੀ ਵੀਰ ਨਾਲ ਗੱਲਬਾਤ ਕਰਦੇ ਹਾਂ। ਕਾਛੀ ਵੀਰ, ਇਹ ਜੋ ਆਪਾਂ ਪਿੱਚ ਤਿਆਰ ਕਰ ਰਹੇ ਹਾਂ, ਗਰਾਊਂਡ ਤਿਆਰ ਕਰ ਰਹੇ ਹਾਂ, ਵੀ ਇਹ ਕੀ ਸਮਾਚਾਰ ਆ, ਕੋਈ ਆਉਣ ਦੇ ਸਮੇਂ ਦਾ ਕੀ ਸਮਾਚਾਰ ਲਿਆਉਣਾ ਚਾਹੁੰਦੇ? ਬੁੱਧੂ ਜੀ ਤੁਸੀਂ ਵੀ ਆਓ।
ਇਹ ਆਉਣ ਦੇ ਸਮਾਚਾਰ ਆਏ ਆ ਜੀ ਕਿ ਮੁੰਡੇ ਨਸ਼ੇ ਤੇ ਨਹੀਂ ਲੱਗਦੇ ਤੇ ਵਧੀਆ ਖੇਡ 'ਚ ਪੈਂਦੇ ਜੀ।
ਸਾਰੇ ਪਲੇਅਰ ਪਲੇਅਰ ਸਾਰੇ ਚੱਲਣਗੇ ਬਈ ਪਿੰਡਾਂ ਵਾਲੇ।
ਪਿਛਲੇ ਦਿਨ ਹੀ ਬਾਕੀ ਪਿਛਲੇ ਦਿਨ ਹੀ ਗਿੱਲ ਪੱਤੀ ਵਿੱਚ ਜਿਵੇਂ ਲੜਾਈ ਹੋ ਕੇ ਹਟੀ ਆ, ਉੱਥੇ ਮੁੰਡੇ ਮੋੜ ਤੋਂ ਬਹਿਣੋਂ ਹਟ ਜਾਣਗੇ, ਇੱਥੇ ਆਉਣਗੇ ਜੀ, ਖੇਡਣ ਆਉਣਗੇ ਵਧੀਆ ਜੀ।
ਵੀ ਕਹਿੰਦਾ ਭਾਉ ਤੁਹਾਡਾ ਇਹ ਆ ਵੀ ਮੁੰਡੇ ਮੋੜਾਂ ਤੇ ਬੈਠੇ ਰਹਿੰਦੇ ਆ, ਵੀ ਉਧਰੋਂ ਨਸ਼ੇ ਪੱਤੇ ਤੋਂ ਨਸ਼ੇ ਬੱਚ ਹਾਂ ਰਹਿਤ ਰਹਿਣਗੇ, ਨਸ਼ੇ ਪੱਤੇ ਤੋਂ ਧਿਆਨ ਹਟ ਜੂਗਾ ਤੇ ਮੁੰਡੇ ਵੀ ਗਰਾਊਂਡ ਵਰਕੀ ਨਾਲ ਜੁੜਨਗੇ।
ਰਹਿਤ ਰਹਿਣਗੇ ਨਸ਼ੇ ਪੱਤੇ ਤੋਂ, ਇੱਧਰ ਆ ਰਹਿਣਗੇ।
ਤੇ ਆਪਣਾ ਭਰਾ ਇਧਰ ਅੰਸ਼ ਵੀਰ ਵੀ ਆ ਕੇ ਖੜ ਗਏ ਸੀਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕਬੱਡੀ ਦੇ ਪਲੇਅਰ ਬਹੁਤ ਤਗੜੇ ਤੇ ਬਹੁਤ ਨਾਮ ਆ ਬਾਈ ਬਾਬੇ ਇਹਦਾ, ਚੜਾਈ ਆ ਪੂਰੀ।
ਇਹ ਕਬੱਡੀ ਜੀ।
ਆਹ ਨੂੰ ਤਕੜਾ ਹੀ ਬਾਬੇ ਦੀ ਮਿਹਰ ਆ।
ਤੇ ਹਾਂ, ਬਸ ਤੁਸੀਂ ਵੀ ਮਾੜਾ ਮੋਟਾ ਕੋਈ।
ਪਰ ਆ ਬਈ ਪਿੰਡ।
ਹਾਂਜੀ ਬੁੱਧੂ ਜੀ, ਤੁਸੀਂ ਦੱਸੋ ਵੀ ਆਪਣਾ ਵੀ ਵੀ ਮੁੰਡੇ ਇੱਥੇ ਲੱਗੇ ਪਏ ਆ, ਵੀ ਕੀ ਸਮਾਚਾਰ ਆ ਵੀ ਇਹ ਕੋਈ ਮਾੜਾ ਮੋਟਾ
ਆ ਮੁੰਡੇ ਇੱਥੇ ਲੱਗੇ ਪਏ, ਆਪਣੀ ਪਿੱਚ ਬਣਾ ਰਹੇ ਆ, ਪੱਕੀ ਪਿੱਚ, ਮੈਚ ਕਰਾਵਾਂਗੇ ਇੱਥੇ ਹੀ ਗਿੱਲ ਪੱਤੀ ਪਿੰਡ ਵਿੱਚ ਆਪਣੇ।
ਇਹ?
ਇਹ ਜਿਵੇਂ ਕਿ ਹੁਣ ਆਪਣਾ ਪਿੰਡ ਹੀ ਪਹਿਲਾਂ ਮਤਲਬ ਜ਼ਿਮੀਂਦਾਰਾਂ ਨੇ ਬਹੁਤ ਪਿੱਛੇ ਸੁੱਟਤਾ ਸੀ ਵੀ ਮੈਚ ਨਹੀਂ ਹੋ ਰਿਹਾ ਸੀ ਇੱਥੇ ਜੀ।
ਹਾਂਜੀ
ਹੁਣ ਅਸੀਂ ਨਵੀਂ ਪੀੜ੍ਹੀ ਉੱਠੀ ਆ ਤੇ ਇੱਥੇ ਮੈਚ ਕਰਾਉਣ ਜਾ ਰਹੇ ਹਾਂ ਅਸੀਂ ਜੀ। ਉਹ ਤੁਸੀਂ ਉੱਧਰ ਮੁੰਡੇ ਵੀ ਦੇਖ ਸਕਦੇ ਹੋ, ਪੱਚੀ ਤੀਹ ਮੁੰਡੇ ਆਪਣੇ।
ਹਾਂਜੀ, ਪੱਚੀ ਤੀਹ ਮੁੰਡੇ ਮੈਂ ਦੇਖੀ ਜਾਂਦਾ ਵੀ ਪੱਚੀ ਤੀਹ ਮੁੰਡੇ ਲੱਗੇ ਪਏ ਆਪਣੇ ਹਨਾ ਵੀ ਪਿੱਚ ਬਣਾਉਣ ਤੇ। ਤੇ ਵੀ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ੇ ਦੇ ਵਿੱਚ ਡੁੱਬ ਰਹੀ ਹੈ ਹਨਾ, ਵੀ ਮੈਂ ਵੀ ਤੁਹਾਡੇ ਤੋਂ ਇਹੀ ਦੋ ਚਾਰ ਸਵਾਲ ਪੁੱਛਣਾ ਚਾਹੁੰਦਾ ਵੀ ਇਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ ਵੀ ਤੁਸੀਂ ਨਸ਼ੇ ਬਾਰੇ ਵੀ?
ਇਹ ਤੁਹਾਡੀ ਗੱਲ ਸਹੀ ਹੈ ਜੀ। ਅੱਜ ਕੱਲ੍ਹ ਦੀ ਜਿਵੇਂ ਮੰਡੀਰ ਕਹਿ ਲਓ ਜੀ, ਜਾਂ ਜਾਂ ਕੋਈ ਆਪਣੀ ਉਹ ਕਹਿ ਲਓ, ਜਾਂ ਬੱਚੇ ਕਹਿ ਲਓ ਜੀ,
ਹੁਣ ਬੁੱਧੂ ਜੀ ਜਿਵੇਂ ਮੁੰਡੇ ਲੱਗੇ ਪਏ ਜੀ ਆਪਣੇ, ਦੇਖੋ ਪਿੱਚ ਬਣਾਉਣ, ਸੀਮੈਂਟ ਰਲ ਗਿਆ, ਬੱਜਰੀ ਰਲ ਗਈ ਤੇ ਮੁੰਡੇ ਫੇਰ ਤੋਂ ਤਿਆਰੀਆਂ ਤੇ। ਅੰਸ਼ ਦੇਖੋ ਪੂਰਾ, ਅੰਸ਼ ਦਾ ਪੂਰਾ ਜ਼ੋਰ ਲੱਗਿਆ ਪਿਆ ਅੰਸ਼ ਦਾ ਆਪਣੇ ਯਾਰ ਦਾ।
ਰਵੀ ਡਾਕਟਰ।
ਉਧਰੋਂ ਰਵੀ ਡਾਕਟਰ ਜਾਗਣਾ ਪਾਣੀ ਸਿੱਟੀ ਤੁਰਿਆ ਹੁੰਦਾ ਦਾ ਵਾਲਾ, ਪੂਰਾ ਜ਼ੋਰ ਲੱਗਿਆ ਪਿਆ। ਪਰ ਮਿਸਤਰੀ ਆਪਣਾ ਧੋਨੀ ਇੱਧਰ ਚੰਨੀ ਗਰਮਾਲਾ ਮੈਨ ਤੇ ਗਗਨਾ ਜੀ ਪੂਰੇ ਅੱਜ ਭਈਆ ਬਣੇ ਪਿਆ, ਬੱਠਲ ਤੇ ਬੱਠਲ ਧਰੀ ਤੁਰਿਆ ਹੁੰਦਾ। ਖੁਸ਼ਾ ਤਾਂ ਵਾਕਈ ਪੂਰਾ ਭਈਆ ਹੀ ਹੈਗਾ। ਤੇ ਉਧਰੋਂ ਅੰਸ਼ ਫੇਰ ਹੈਗਾ, ਉਹ ਦੇਖੋ ਇਹ ਇਹ ਆ ਪਾਣੀ ਵਾਲੀ ਮਸ਼ੀਨ ਵੇ।
ਆ ਅੰਸ਼ ਇਹ ਆਪਣੇ ਇੱਧਰ ਬਿੱਟੂ ਖੜੇ ਜੀ।
ਤੇ ਚਲੋ ਮਿਲਦੇ ਆ ਅਗਲੇ ਬਲੌਗ ਦੇ ਵਿੱਚ, ਐਦਾਂ ਹੀ ਜੁੜੇ ਰਹੋ ਨਵ ਚਾਰ ਸੌ ਵੀਹ ਚੈਨਲ ਦੇ ਨਾਲ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰਨਾ ਨਾ ਭੁੱਲੋ ਹਨਾ, ਸ਼ੇਅਰ ਜ਼ਰੂਰ ਕਰਦਿਆ ਕਰੋ ਦੱਬ ਕੇ ਮੇਰਾ ਭਰਾ। ਐਦਾਂ ਦੇ ਬਲੌਗ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ ਤੇ ਨਵੇਂ ਨਵੇਂ ਕੰਟੈਂਟ ਤੇ ਵੀਡੀਓ ਪਾਉਂਦੇ ਰਵਾਂਗੇ ਆਪਾਂ। ਐਦਾਂ ਦੀਆਂ ਵੀਡੀਓ ਹੋਰ ਪੈਂਦੀਆਂ ਰਹਿਣਗੀਆਂ ਤੇ ਤਿਆਰੀ ਵਾਲੀਆਂ ਵੀਡੀਓ ਆਪਾਂ ਫੁੱਲ ਸਪੋਰਟ ਆ ਬਾਬੇ ਦੀ ਕਿਰਪਾ ਨਾਲ। ਤਿਆਰੀ ਵਾਲੀਆਂ ਵੀਡੀਓ ਆਪਾਂ ਜਿੰਨਾ ਹੋ ਸਕਦਾ ਫੁੱਲ ਤੋਂ ਫੁੱਲ ਪਾਵਾਂਗੇ ਹਨਾ, ਇਹੋ ਜਿਹਾ ਮਾਲ ਪੱਤਾ ਆਪਾਂ ਫੁੱਲ ਸਿੱਟਾਂਗੇ। ਬਸ ਮੇਰਾ ਤਾਂ ਇਹੀ ਸਾਰਾ ਮੂਹਰੇ ਹੱਥ ਬੰਨ੍ਹ ਕੇ ਇਹੀ ਸੰਕੇਤ ਆ ਵੀ ਨਸ਼ੇ ਪੱਤਿਆਂ ਤੋਂ ਮੇਰਾ ਭਰਾ ਦੂਰ ਰਹੋ। ਕੁੜੀਆਂ ਮੁੰਡੇ ਗਰਾਊਂਡ ਵਿੱਚ ਆਓ, ਦੇਖੋ ਨਿੱਕੇ ਨਿੱਕੇ ਜਵਾਕ ਉਹ ਤੁਹਾਨੂੰ ਦਿਸੀ ਜਾਂਦੇ ਪਿੱਛੇ ਫਿਰਦੇ ਆ ਕਿੰਨੇ ਹਨਾ। ਮੇਰਾ ਭਰਾ ਨਸ਼ੇ ਪੱਤਿਆਂ ਤੋਂ ਦੂਰ ਰਹੋ, ਬਸ ਤੁਹਾਡੇ ਮੂਹਰੇ ਇਹੀ ਆ ਇੱਕ ਕਿਰਪਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਨਾ ਭੁੱਲੋ, ਵੱਧ ਤੋਂ ਵੱਧ ਸ਼ੇਅਰ ਕਰੋ ਭਰਾ ਬਣ ਕੇ। ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਜਾ ਸਕਦੇ ਆ, ਇਦਾਂ ਦੇ ਵੀਡੀਓ ਬਲੌਗ ਲਿਆ ਸਕਦੇ ਆ, ਰੀਲਾਂ। ਤੇ ਧੰਨਵਾਦ, ਓਕੇ, ਲਵ you, bye, ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਵਾਹਿਗੁਰੂ।